ਚੱਲ ਇਹ ਆ ਵੀ ਥੋੜੀਆਂ ਜਿਹੀਆਂ ਭਿੰਡੀਆਂ ਹੋ ਗਈਆਂ ਵਾ, ਕੁਛ ਪਹਿਲਾਂ ਲਾਈਆਂ ਸੀ, ਕੁਛ ਆ ਬਾਅਦ ਵਿੱਚ ਲਾਈਆਂ ਸੀ। ਇੰਨੀਆਂ ਕਿ ਲੱਥ ਆਉਣ ਨਾ, ਦੋ ਚਾਰ ਵਿੱਚ ਬੰਦਾ ਪਿਆਜ਼ ਪਾ ਲੈਂਦਾ ਵਾ, ਡੰਗ ਹੋ ਜਾਂਦਾ ਦਹੀਂ ਦੁਹੀਂ ਲੱਲੇ ਤੇ। ਮੁੱਲ ਕਿਹੜੀ ਅੰਤਰੀ ਵਾਹ ਵਾ ਸਬਜ਼ੀ ਲੈਣ ਦੀ, ਚੱਲ ਲੈ ਵੀ ਲਵੇ ਬੰਦਾ, ਸਪਰੇਆਂ ਦਵਾਈਆਂ ਬੜੀਆਂ ਵਾ। ਹੁਣ ਤੇਰੀ ਖਾਈ ਦੇ ਆ ਕੱਦੂ ਕੁੱਦੂ ਲਈਦੇ ਆ ਨਾ, ਮਾਸਾ ਸਵਾਦ ਨੀ ਸਬਜ਼ੀ ਬਣਦੀ। ਘਰ ਦੇ ਕਿਸੇ ਕਿੱਦਾਂ ਘਿਓ ਵਰਗੀ ਸਬਜ਼ੀ ਬਣਦੀ ਆ।
ਨਾਲੇ ਮੇਰੀ ਇੱਕ ਗੱਲ ਸੁਣ ਲਓ, ਕਹਿ ਤੇ ਮੈਂ ਉਹਨਾਂ ਨੂੰ ਦਊਂਗੀ, ਤੇ ਪਰ ਇਹ ਆ ਵੀ ਜਿੱਦਾਂ ਦਾ ਵੀ ਰਿਸ਼ਤਾ ਹੋਇਆ ਨਾ, ਭਾਵੇਂ ਵੀ ਘਰ ਮਾੜਾ ਹੀ ਹੋਵੇ, ਤੇ ਉਦਾਂ ਦਾ ਹੀ ਫਿਰ ਅਸੀਂ ਕਰਾ ਦੇਣਾ ਵਾ, ਕਰ ਦੇਣਾ ਵਾ ਇਹਦਾ।
ਚੱਲ ਕੋਈ ਨੀ, ਤੂੰ ਜਾ ਪਤਾ ਤੇ ਕਰ ਜੇ।
ਚਲ ਠੀਕ ਆ ਫਿਰ, ਮੈਂ ਉਹ ਮੈਂ ਮਾਂਜ ਲਾਂ ਭਾਂਡੇ ਤੇ ਕੋਈ ਨਹੀਂ ਮੈਂ।
ਲੰਮੇ ਪੈ ਹੀ ਗਿਆ ਵਾਂ ਨਾ ਘੜੀ ਤੇ ਤੁਸੀਂ ਆਣ ਕੇ ਠਾਲਤਾ ਵਾ। ਹੁਣ ਸਵੇਰੇ ਸਵੇਰੇ ਜੇ ਮੈਂ ਜਾਣ ਲੱਗਾ ਸੀ ਬੰਬੀ ਤੇ ਤੇ ਮੰਮੀ ਦੁਆਲੇ ਹੋ ਗਈ, ਹੁਣ ਤੁਸੀਂ ਆ ਗਏ ਜੀ। ਜਾਂ ਤੇ ਸਵੇਰੇ ਸਵੇਰੇ ਇਕੱਠੀਆਂ ਮੇਰੀ ਕਲਾਸ ਲਵਾ ਲਿਆ ਕਰੋ ਤੇ ਸਾਰੀ ਦਿਹਾੜੀ ਮੁੜ ਕੇ ਮੇਰੀ ਲੰਘ ਤੇ ਜਾਇਆ ਕਰੂਗੀ।
ਕਲਾਸ ਭਰਾਵਾ ਅਸੀਂ ਕੀ ਲਾਉਣੀ ਆ, ਅਸੀਂ ਤੇ ਤੈਨੂੰ ਸਮਝਾਉਂਦੇ ਹੀ ਆ ਵੀ ਤੂੰ ਇਹ ਕੰਮ ਛੱਡ ਦੇ, ਇਹ ਕੰਮ ਨਹੀਂ ਆ ਚੰਗੇ ਹੈਗੇ।